ਫਗਵਾੜਾ ਵਿਖੇ ਚੋਰਾਂ ਦਾ ਬੋਲਬਾਲਾ ਹੈ ਤੇ ਚੋਰ ਆਏ ਦਿਨ ਹੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਚੋਰੀ ਦਾ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਮੰਡੀ ਰੋਡ ਫਗਵਾੜਾ ਵਿਖੇ, ਜਿੱਥੇ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਚਾਰ ਚੋਰਾਂ ਨੇ ਚਮਨ ਲਾਲ ਐਂਡ ਸੰਸ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ ਹੋਏ ਹਜ਼ਾਰਾਂ ਰੁਪਏ ਦਾ ਸਮਾਨ ਚੋਰੀ ਕਰ ਲਿਆ। ਇੱਥੇ ਦੱਸ ਦਈਏ ਕਿ ਉਕਤ ਵਾਰਦਾਤ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਚੋਰਾਂ ਨੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਮੌਕੇ ਗੱਲਬਾਤ ਕਰਦਿਆਂ ਦੁਕਾਨ ਦੇ ਮਾਲਕ ਸੁਰਿੰਦਰ ਕੁਮਾਰ ਨੇ ਦੱਸਿਆ ਕਿ ਜਿੱਦਾਂ ਹੀ ਉਹ ਸਵੇਰੇ ਦੁਕਾਨ ਤੇ ਆਏ ਤਾਂ ਦੇਖਿਆ ਕਿ ਦੁਕਾਨ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ। ਉਹਨਾਂ ਦੱਸਿਆ ਕਿ ਚੋਰ ਉਹਨਾਂ ਦੀ ਦੁਕਾਨ ਵਿੱਚੋਂ ਬੀੜੀਆਂ ਤੇ ਸਿਗਰਟਾਂ ਦੇ ਤਿੰਨ ਤੋਂ ਚਾਰ ਨਗ ਤੋਂ ਇਲਾਵਾ ਹੋਰ ਸਮਾਨ ਚੋਰੀ ਕਰਕੇ ਲੈ ਗਏ, ਜਿਸ ਨਾਲ ਉਹਨਾਂ ਦਾ ਤਕਰੀਬਨ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ, ਜਿਸ ਬਾਰੇ ਉਹਨਾਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ।
ਸੁਰਿੰਦਰ ਕੁਮਾਰ।
ਹਾਂਜੀ ਸੁਰਿੰਦਰ ਕੁਮਾਰ ਜੀ, ਕੀ ਮਾਮਲਾ ਕੀ ਆ?
ਮਾਮਲਾ ਰਾਤੀ ਸਾ- ਸਾਢੇ ਤਿੰਨ ਤੋਂ ਬਾਅਦ ਮਤਲਬ ਤਾਲੇ ਤੋੜੇ ਦੁਕਾਨ ਦੇ, ਚਾਰ ਬੰਦੇ ਸੀਗੇ ਮੋਟਰਸਾਈਕਲ ਤੇ ਤੇ ਸਮਾਨ ਚੱਕ ਕੇ ਲੈ ਗਏ, ਚਾਰ ਪੰਜ ਨਗ ਸ- ਸਿਗਰਟਾਂ ਬੀੜੀਆਂ ਦੇ ਚੱਕ ਕੇ ਲੈ ਗਏ ਆ। ਤੇ ਮੰਡੀ ਰੋਡ ਦੇ ਉੱਪਰ ਆ ਦੁਕਾਨ।
ਕਿਸ ਰੋਡ ਦੇ ਉੱਪਰ ਦੁਕਾਨ ਹੈ ਜੀ? ਹਾਂਜੀ।
ਤੇ
ਅਤੇ ਕਾਹਦੀ ਦੁਕਾਨ ਹੈ ਜੀ?
ਸ- ਬੀੜੀ ਸਿਗਰਟ ਦੀ।
ਕਿਸ ਨਾਂ 'ਤੇ ਹੈ ਜੀ ਦੁਕਾਨ ਇਹ?
ਚਮਨ ਲਾਲ ਐਂਡ
ਹੈਂਜੀ?
ਚਮਨ ਲਾਲ ਐਂਡ
ਅਤੇ ਟੋਟਲ ਨੁਕਸਾਨ ਕਿੰਨਾ ਕੁ ਹੋ ਗਿਆ ਸਰ?
ਸੱਤਰ ਅੱਸੀ ਹਜ਼ਾਰ ਰੁਪਏ ਦਾ ਹੋ ਗਿਆ ਸੀ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਫੋਨ ਕੀਤਾ ਸੀ, ਅਜੇ ਆਏ ਨਹੀਂ ਹੈਗੇ, ਮਤਲਬ ਆ ਜਾਣਗੇ ਥੋੜ੍ਹੀ ਦੇਰ।
ਕੋਈ ਸੀ ਸੀ ਟੀ ਕੈਮਰੇ 'ਚ ਆਇਆ ਹੋਵੇ ਬੰਦਾ?
ਕੈਮਰੇ 'ਚ ਆਏ ਆ ਸਾਰੇ ਬੰਦੇ, ਚਾਰ ਬੰਦੇ ਆ।
ਕਿੰਨੇ ਵਿਅਕਤੀ ਆਏ ਆ ਜੀ? ਅਤੇ ਕਿੰਨੇ ਕੁ ਵਜੇ ਦਾ ਸਮਾਂ ਸੀਗਾ?
ਤੇ ਤਿੰਨ ਵੱਜ ਕੇ ਪ- ਪੰਤਾਲੀ ਮਿੰਟ ਤੋਂ ਚਾਰ ਵਜੇ ਤੱਕ ਉਹਨਾਂ ਨੇ ਪੰਦਰਾਂ ਵੀਹ ਮਿੰਟ ਕੰਮ ਕੀਤਾ ਆਪਣਾ।
ਅਤੇ ਜਿੱਦਾਂ ਸ਼ਹਿਰ ਦੇ ਵਿੱਚ ਵਾਰਦਾਤਾਂ ਬਹੁਤ ਹੋ ਰਹੀਆਂ ਚੋਰੀ ਦੀਆਂ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਇਹ ਤਾਂ ਦੇਖੋ ਜੀ, ਪ- ਪ੍ਰਸ਼ਾਸਨ ਨੂੰ ਚਾਹੀਦਾ ਵੀ ਮਤਲਬ ਗਸ਼ਤ ਕਰਨ, ਰਾਤ ਨੂੰ ਦੇਖਣ।
ਉਧਰ ਇਸੇ ਹੀ ਮੰਡੀ ਵਿੱਚ ਆਪਣੀ ਦੁਕਾਨ ਚਲਾਉਣ ਵਾਲੇ ਗੁਰਦੀਪ ਕੰਗ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਰਾਤ ਸਮੇਂ ਪੁਲਿਸ ਗਸ਼ਤ ਵਧਾਈ ਜਾਵੇ ਤਾਂ ਜੋ ਚੋਰੀ ਦੀਆਂ ਵਾਰਦਾਤਾਂ ਉੱਪਰ ਨਕੇਲ ਕੱਸੀ ਜਾ ਸਕੇ।
ਅਸੀਂ ਅੱਜ ਸਵੇਰੇ ਆ ਕੇ ਦੇਖਿਆ ਤਾਂ ਮੈਨੂੰ ਪਤਾ ਲੱਗਾ ਕਿ ਇਹਨਾਂ ਦੀ ਦੁਕਾਨ 'ਤੇ ਚੋ ਰਾਤੀ ਚੋਰੀ ਹੋਈ ਹੈ ਤੜਕੇ। ਇੱਕ ਮੋਟਰਸਾਈਕਲ 'ਤੇ ਚਾਰ ਬੰਦੇ ਬੈਠ ਕੇ ਆਏ ਸੀ ਔਰ ਮੈਂ ਕਿਹਾ ਪੰਦਰਾਂ ਵੀਹ ਮਿੰਟ ਇੱਥੇ ਅਹ, ਘੁੰਮਦੇ ਰਹੇ ਦ- ਦੁਕਾਨ ਬਾਰੇ ਔਰ ਪੰਜ ਛੇ ਨਗ ਚੁੱਕ ਕੇ ਲਏ। ਸੀ ਸੀ ਕੈਮਰੇ ਨਗਰ ਨ- ਦੇਖਿਆ ਸੀ, ਉਹ 'ਚ ਅਹ, ਇੱਕ ਮੋਟਰਸਾਈਕਲ 'ਤੇ ਚਾਰ ਬੰਦੇ ਆਏ ਸੀ। ਆਪਾਂ ਤਾਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਜਿਹੜੇ ਚੋਰੀਆਂ ਹੋ ਰਹੀਆਂ ਬੜੀਆਂ, ਇਹਨਾਂ ਨੂੰ ਠੱਲ ਪਾਈ ਜਾਵੇ, ਰਾਤ ਨੂੰ ਗਸ਼ਤ ਵਧਾਈ ਜਾਵੇ ਤਾਂ ਜੋ ਜਿਹੜਾ ਇੱਧਰ ਚੋਰ ਚੱਕੇ ਘੁੰਮਦੇ ਆ ਉਹਨਾਂ 'ਤੇ ਆਪਾਂ ਰੋਕ ਲਾਈ ਜਾਵੇ।
ਜਿੱਦਾਂ ਸਰ ਕੋਈ ਚੌਂਕੀਦਾਰ ਵਗੈਰਾ ਨਹੀਂ ਰੱਖਿਆ?
ਚੌਂਕੀਦਾਰ ਹੈਗਾ, ਉਹਨੂੰ ਪਤਾ ਅ, ਬੁਲਾ ਅ, ਆਊਗਾ, ਦੇਖੋ ਸ਼ਾਮ ਨੂੰ ਆਊਗਾ ਜਾਂ ਦੁਬਾਰਾ ਬੁਲਾਉਂਦੇ ਉਹਨੂੰ, ਹੁਣ ਫੋਨ ਕਰਕੇ ਬੁਲਾਉਂਦੇ, ਪੁੱਛਦੇ ਵੀ ਕਿੱਥੇ ਸੀ ਉਹ।
ਅਤੇ ਪੁਲਿਸ ਕੰਪਲੇਂਟ ਕੀਤੀ ਜੀ ਮਾਮਲੇ ਨੂੰ ਲੈ ਕੇ?
ਉਹਨਾਂ ਨੇ ਫੋਨ ਕੀਤਾ, ਥਾਣੇ ਫੋਨ ਕਰਤਾ, ਅਜੇ ਤੱਕ ਤਾਂ ਆਏ ਨਹੀਂ ਉਹ ਆਜੂਗੇ। ਪੰਦਰਾਂ ਮਿੰਟ ਪਹਿਲਾਂ ਫੋਨ ਕਰਕੇ ਹਟੇ ਉਹਨੂੰ।